ਇਹ ਸਾਰੀਆਂ ਮਹਿਲਾਵਾਂ ਸੀਐਮ ਦੀ ਰਿਹਾਇਸ਼ ਦੇ ਵੱਲ ਅੱਗੇ ਵਧ ਰਹੀਆਂ ਨੇ। ਤੇ ਗੁਰਦਰਸ਼ਨ ਸਾਡੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ, ਗੱਲਬਾਤ ਦੀ ਕੋਸ਼ਿਸ਼ ਕਰ ਰਹੇ ਨੇ।
ਬੀਬਾ ਜੀ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੀ ਕਰ ਰਹੇ ਹੋ?
ਦੇਖੋ, ਅਸੀਂ ਆਪਣੀ ਗੱਲ ਕਹਿਣ ਵਾਸਤੇ ਮੁੱਖ ਮੰਤਰੀ ਸਾਹਿਬ ਕੋਲ ਪਹੁੰਚੇ ਸੀਗੇ। ਅਸੀਂ ਇਹਨਾਂ ਨੇ ਪਹਿਲਾਂ ਹੀ ਲੇਡੀ ਪੁਲਿਸ ਲਾ ਕੇ ਇੰਨੀ ਜ਼ਿਆਦਾ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਅਸੀਂ ਕੋਈ ਇਹ ਨਹੀਂ ਹੈਗਾ, ਅਸੀਂ ਕੋਈ ਲੁੱਟਣ ਥੋੜਾ ਹੀ ਆ। ਧੱਕਾ ਇਹਨਾਂ ਨੇ ਕੀਤਾ ਸਾਡੇ ਨਾਲ। ਸਾਡੀ ਚੁਣੀ ਹੋਈ ਆਗੂ ਬੀਬਾ ਹਰਸਿਮਰਤ ਕੌਰ ਨੂੰ ਗਲਤ ਬੋਲਿਆ, ਉਹਦੀ ਗੱਲ ਕਹਿਣ ਵਾਸਤੇ ਅਸੀਂ ਪਹੁੰਚੇ ਆ। ਸਾਡੀ ਗੱਲ ਸੁਣਨ ਦੀ ਥਾਂ ਤੇ, ਸਾਡਾ ਵਿਰੋਧ ਦਰਜ ਕਰਨ ਦੀ ਥਾਂ ਤੇ ਅੱਗੋਂ ਪੁਲਿਸ ਨੂੰ ਲਾ ਕੇ ਆ ਦੇਖ ਲਓ, ਸਾਡੀਆਂ ਚੁੰਨੀਆਂ ਸਿਰਾਂ ਤੋਂ ਲਾਹਤੀਆਂ ਇਹਨਾਂ ਨੇ, ਧੱਕੇ ਮਾਰੇ ਆ ਪੂਰੀ ਗਿਣਤੀ ਦੇ ਵਿੱਚ। ਇਹਨਾਂ ਨੇ ਪੁਲਿਸ ਲਾ ਕੇ ਪਹਿਲਾਂ ਤਾਂ ਬੱਸ ਅੱਗੇ ਲਾਈ ਵੀ ਇਹ ਰੁਕ ਜਾਣਗੀਆਂ, ਫਿਰ ਇਹਨਾਂ ਨੇ ਆਪਣੀ ਲੇਡੀ ਪੁਲਿਸ ਸਾਡੀਆਂ ਕੁੜੀਆਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਇਹਨਾਂ ਨੂੰ ਸਾਡੇ ਅੱਗੇ ਕਰਿਆ ਕਿ ਇਹ ਸਾਡੇ ਨਾਲ ਧੱਕੇਸ਼ਾਹੀ ਕਰਨ, ਕੁੱਟਮਾਰ ਕਰਨ। ਮੈਂ ਇਹਦਾ ਬਹੁਤ ਸਖਤ ਵਿਰੋਧ ਕਰਨੀ ਹੈ ਕਿ ਤੁਸੀਂ ਸਾਡੀ ਗੱਲ ਸੁਣੋ, ਸਾਨੂੰ ਸਾਡਾ ਦੁੱਖ ਸੁੱਖ ਸੁਣੋ ਕਿ ਕੀ ਪ੍ਰੋਬਲਮ ਕੀ ਹੈ, ਤੁਸੀਂ ਕਿਉਂ ਰੌਲਾ ਪਾ ਰਹੇ ਹੋ, ਕਾਹਤੋਂ ਆਏ ਹੋ। ਪਰ ਨਹੀਂ, ਧਰਨਿਆਂ ਚੋਂ ਨਿਕਲੀ ਸਰਕਾਰ ਜਿਹੜੀ ਇਹ ਅੱਜ ਡਾਂਗ ਦੇ ਜ਼ੋਰ ਤੇ ਧੱਕੇ ਦੇ ਨਾਲ ਸਾਡੀਆਂ ਧੀਆਂ ਤੋਂ ਸਾਨੂੰ ਧੱਕੇ ਮਰਵਾ ਰਹੇ ਆ, ਸਾਡੀਆਂ ਭੈਣਾਂ ਤੋਂ ਸਾਨੂੰ ਧੱਕੇ ਮਰਵਾ ਰਹੇ ਆ। ਇਸ ਸਿਸੋਦੀਏ ਨੇ ਕਿਹਾ ਸੀ ਸਾਮ ਦਾਮ ਦੰਡ ਭੇਦ, ਅੱਜ ਸਾਹਮਣੇ ਆ ਗਿਆ, ਸਾਰਾ ਕੁਝ ਸਾਹਮਣੇ ਆ ਗਿਆ। ਪਰ ਅਸੀਂ ਝੁਕਾਂਗੀਆਂ ਨਹੀਂ, ਅਸੀਂ ਬਹਾਦਰ ਪੰਜਾਬ ਦੀਆਂ ਧੀਆਂ ਸ਼ੇਰਨੀਆਂ, ਅਸੀਂ ਜਿਹੜੀ ਇਹਨਾਂ ਨੇ ਸਾਨੂੰ ਭਾਜੀ ਪਾਈ ਅਸੀਂ ਮੋੜਾਂਗੇ।
ਬਿਲਕੁਲ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ, ਕਿਉਂਕਿ ਅੱਜ ਇਸਤਰੀ ਵਿੰਗ ਅਕਾਲੀ ਦਲ ਦਾ ਜਿਹੜਾ ਇਕੱਠ ਸੀਗਾ ਰੋਸ ਵਜੋਂ, ਉਸੇ ਤਰ੍ਹਾਂ ਅੱਜ ਜਿਹੜੀ ਲੇਡੀਜ਼ ਪੁਲਿਸ ਵੀ ਇੱਥੇ ਲਾਈ ਹੋਈ ਹੈ, ਕਿਉਂਕਿ ਅੱਗੇ ਜਿਹੜੀ ਲੇਡੀਜ਼ ਪੁਲਿਸ ਕੰਮ ਕਰ ਰਹੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਜਿਵੇਂ ਸਾਨੂੰ ਬੀਬਾ ਜੀ ਨੇ ਦੱਸਿਆ ਕਿਵੇਂ ਸਾਡੇ ਨਾਲ ਧੱਕਾਸ਼ਾਹੀ ਕੀਤੀ ਗਈ ਹੈ। ਆਹ ਦੇਖ ਲਓ, ਸਿਰ ਤੋਂ ਚੁੰਨੀਆਂ ਲਾਹੀਆਂ ਗਈਆਂ ਨੇ ਸਾਡੇ। ਦੇਖੋ ਹੁਣ ਇੰਨਾ ਇੰਨਾ ਇਹਨਾਂ ਨੇ ਜ਼ਬਰਦਸਤੀ ਸਾਡੇ ਨਾਲ ਕੀਤੀ ਹੈ। ਬਲ ਵਰ ਕੇ ਅਸੀਂ ਰੋਸ ਜਿਹੜਾ ਕਰਦੇ ਬੜੀ ਸ਼ਾਂਤੀ ਦੇ ਨਾਲ ਕਰਦੇ ਆ ਰਹੇ ਸੀਗੇ, ਪਰ ਸਾਡੇ ਨਾਲ ਇਹਨਾਂ ਧੱਕੇਸ਼ਾਹੀ ਕੀਤੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਇਹ ਸਰਕਾਰ ਦਾ ਧੱਕਾ ਹੈਗਾ ਜੀ। ਦੇਖੋ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਉਹਨਾਂ ਨੇ ਗਲਤ ਮੰਨਿਆ, ਅਸੀਂ ਚਾਹੁੰਦੇ ਹਾਂ ਭਗਵੰਤ ਮਾਨ ਮਾਫੀ ਮੰਗੇ ਜੀ।
ਬਿਲਕੁਲ ਜੀ, ਹਰ ਇੱਕ ਦੀ ਜਿਹੜੀ ਮੰਗ ਹੈ ਕਿ ਸੀਐਮ ਭਗਵੰਤ ਵੱਲੋਂ ਜਿਹੜੇ ਸ਼ਬਦ ਬੋਲੇ ਗਏ ਨੇ ਉਹਨਾਂ ਦੀ ਮਾਫੀ ਮੰਗੀ ਜਾਵੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਮੰਦੇ ਸ਼ਬਦ ਭਗਵੰਤ ਮਾਨ ਨੇ ਬੋਲੇ ਨੇ, ਉਹ ਮਾਫੀ ਮੰਗੇ ਪਹਿਲਾਂ ਤਾਂ। ਦੂਜਾ ਜਿਹੜਾ ਔਰਤਾਂ ਨਾਲ ਕੀਤਾ ਹੋਇਆ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਉਹ ਪੂਰਾ ਕਰੇ, ਨੀਲੇ ਕਾਰਡਾਂ ਨੂੰ ਬਹਾਲ ਕਰੇ। ਜੋ ਸਾਡੇ ਬੀਬਾ hargobindkaur ਜੀ ਨੇ ਤੁਹਾਨੂੰ ਪਹਿਲਾਂ ਦੱਸਿਆ, ਉਹ ਬਿਲਕੁਲ ਇਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਸਰਕਾਰ ਕਹਿੰਦੀ ਸੀ ਸਿਰਾਂ ਤੋਂ ਚੁੰਨੀਆਂ ਔਰਤਾਂ ਦੀ ਇੱਜ਼ਤ ਕੀਤੀ ਜਾਊ, ਉਹ ਮੁੱਖ ਮੰਤਰੀ ਔਰਤਾਂ ਨੂੰ ਮਾੜਾ ਤਾਂ ਬੋਲਦੇ ਹੀ ਆ ਤੇ ਅੱਜ ਸਿਰਾਂ ਤੋਂ ਚੁੰਨੀਆਂ ਲੈਂਦੀਆਂ ਵੀ ਤੁਸੀਂ ਦੇਖ ਲਈਆਂ।
ਬਿਲਕੁਲ ਜੀ, ਹਰ ਪਾਸੇ ਕਹਿ ਸਕਦੇ ਆ ਕਿ ਜਿੱਥੇ ਸੀਐਮ ਭਗਵੰਤ ਮਾਨ ਜਿਹੜੇ ਬਾਰ-ਬਾਰ ਕਿਹਾ ਕਰਦੇ ਸੀ ਕਿ ਅਸੀਂ ਕਿਸੇ ਵੀ ਪੰਜਾਬ ਦੀ ਧੀ ਦੀ ਚੁੰਨੀ ਨਹੀਂ ਉਤਰਨ ਦਾਂਗੇ, ਪਰ ਹਾਲਾਤ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਪੂਰੇ ਜਿੱਦੋਂ ਦੀ ਸਰਕਾਰ ਬਣੀ ਹੈ ਇਹੀ ਬਣੇ ਹੋਏ ਨੇ। ਲਗਾਤਾਰ ਅਸੀਂ ਪੀਟੀਸੀ ਦੇ ਜ਼ਰੀਏ ਤਸਵੀਰਾਂ ਦੇ ਵਿੱਚ ਦਿਖਾਉਂਦੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੁਰਬਾਣੀ ਇਸ ਚੀਜ਼ ਦੀ ਉਹਦੀ ਤੁਕਾ ਗਵਾਹ ਹੈਗੀਆਂ ਨੇ। ਸੋ ਕਿਉ ਮੰਦਾ ਆਖੇ ਜਿਤ ਜਮੇ ਰਜਾਨ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਸਾਡੇ ਸਿਰਾਂ ਤੋਂ ਚੁੰਨੀਆਂ ਲੁਕਵਾਤੀਆਂ ਇੱਥੇ ਦੀ ਪੁਲਿਸ ਵਾਲਿਆਂ ਨੂੰ ਖੜਾ ਕਰਕੇ। ਜੇ ਤੁਹਾਡੇ ਤੇ ਦਮ ਸੀ ਤਾਂ ਔਰਤਾਂ ਤੇ ਉਂਗਲੀਆਂ ਨਾ ਚੱਕਦੇ, ਤੇ ਸਾਡੇ ਬੀਬਾ ਹਰਸਿਮਰਤ ਬਾਰੇ ਤੁਸੀਂ ਇੰਨੀ ਗਲਤ ਟਿੱਪਣੀ ਕੀਤੀ ਹੈ। ਮੈਂ ਇਹ ਕਹਿੰਦੀ ਹਾਂ, ਜਦ ਬੰਦਾ ਸਹਾਰਾ ਉਦੋਂ ਹੀ ਲੈਂਦਾ ਜਦੋਂ ਉਹ ਨਾਕਾਮ ਹੋ ਜਾਂਦਾ ਹੈ। ਸੋ ਇਸ ਚੀਜ਼ ਦੀ ਮੈਂ ਨਿਖੇਧੀ ਕਰਦੀ ਹਾਂ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬੀਬਾ ਜੀ, ਜੇਕਰ ਅੱਜ ਜਿਵੇਂ ਤੁਸੀਂ ਇੱਥੇ ਵੱਡਾ ਸੰਘਰਸ਼ ਕਰ ਰਹੇ ਹੋ, ਜੇਕਰ ਕੋਈ ਸੀਐਮ ਭਗਵੰਤ ਮਾਨ ਕੋਈ ਬਿਆਨ ਜਾਰੀ ਨਹੀਂ ਹੁੰਦਾ ਮਾਫੀ ਨੂੰ ਲੈ ਕੇ, ਤਾਂ ਅਗਲਾ ਸੰਘਰਸ਼ ਕੀ ਹੋ ਸਕਦਾ?
ਅਗਲਾ ਸੰਘਰਸ਼ ਅਸੀਂ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਮੁੱਖ ਮੰਤਰੀ, ਅਸੀਂ ਜਿੱਥੇ ਕੇਜਰੀਵਾਲ, ਜਿੱਥੇ ਵੀ ਇਹਨਾਂ ਦਾ ਝਾੜੂ ਦਾ ਕੋਈ ਵੀ ਬੰਦਾ ਕਿਤੇ ਜਾਊਗਾ ਚੁਣਿਆ ਹੋਇਆ ਇਹਨਾਂ ਦਾ ਆਗੂ, ਅਸੀਂ ਉਹਦਾ ਘਿਰਾਓ ਕਰਾਂਗੀਆਂ। ਉਹ ਤੋਂ ਜਿੰਨੀ ਦੇਰ ਮਾਫੀ ਨਹੀਂ ਮੰਗਦੇ, ਤੇ ਔਰਤਾਂ ਨੂੰ ਵੀ ਜਵਾਬ ਦੇਣ 1000 ਰੁਪਏ ਵਾਲਾ, ਇਹ ਵੀ ਬਹੁਤ ਵੱਡੀ ਗੱਲ ਹੈ, ਠੀਕ ਹੈ। ਇੱਕ ਉਹਨਾਂ ਦੇ ਰਾਸ਼ਨ ਕਾਰਡ ਕੱਟੇ, 10,77,000 ਰਾਸ਼ਨ ਕਾਰਡ ਕੱਟਤਾ ਇਹਨਾਂ ਨੇ। ਭਗਵੰਤ ਮਾਨ ਦੀ ਆਪਦੀ ਸਟੇਟਮੈਂਟ ਹੈ, ਅਗਸਤ 22 ਦੇ ਵਿੱਚ ਇਹਨਾਂ ਨੇ ਇੰਨੇ ਕਾਰਡ ਕੱਟੇ ਲੋਕਾਂ ਦੇ। ਉਹਨਾਂ ਦੇ ਕਾਰਡ ਬਹਾਲ ਕਰਨ, ਔਰਤਾਂ ਦੇ ਚੁੱਲ੍ਹੇ ਠੰਡੇ ਹੋ ਗਏ, ਕਣਕ ਬੰਦ ਹੈ, ਦਾਲ ਬੰਦ ਹੈ, ਸ਼ਗਨ ਸਕੀਮਾਂ ਚਾਲੂ ਕਰਨ, 1000 ਰੁਪਈਆ ਦੇਣ, ਪੈਨਸ਼ਨ 2500 ਰੁਪਈਆ ਕਰਨ, ਮਾਫੀ ਮੰਗੇ ਭਗਵੰਤ ਮਾਨ। ਮੈਂ ਬਾਰ-ਬਾਰ ਕਹਿਣੀ ਹੈ, ਜਵਾਬ ਦੇ ਲੋਕਾਂ ਨੂੰ, ਜਬਲੀਆਂ ਟਬਲੀਆਂ ਨਾ ਮਾਰ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਹਰ ਵਾਰੀ ਜਦੋਂ ਕੋਈ ਮੰਗ ਉੱਠਦੀ ਆ ਤਾਂ ਮੁੱਦੇ ਨੂੰ ਘੁਮਾਉਣ ਲਈ ਇੱਕ ਨਵਾਂ ਮੁੱਦਾ ਜਿਹੜਾ ਨਵਾਂ ਲੋਕਾਂ ਅੱਗੇ ਕੀਤਾ ਜਾਂਦਾ?
ਉਹੀ ਮੈਂ ਕਹਿਣਾ ਚਾਹੁੰਦੀ ਆ, ਭਗਵੰਤ ਮਾਨ, ਕੇਜਰੀਵਾਲ, ਤੁਸੀਂ ਹੈਗੇ ਹੋ ਇੱਕ ਐਨਜੀਓ ਟਾਈਪ, ਠੂਠਾ ਲੈ ਕੇ ਖੜ ਗਏ, ਪੈਸੇ ਇਕੱਠੇ ਕਰ ਲਏ, ਜਿਹੜੇ ਇਕੱਠੇ ਕਰ ਲਏ ਉਹ ਵੀ ਖਾ ਲਏ, ਜਿਹੜੇ ਪੰਜਾਬ ਦੇ ਪੈਸੇ ਸੀ ਤੁਸੀਂ ਉਹ ਵੀ ਖਾ ਲਏ, ਡਿਜ਼ਾਸਟਰ ਫੰਡ ਵੀ ਖਾ ਲਿਆ, ਤੁਸੀਂ ਸਾਰਾ ਕੁਝ ਖਾ ਲਿਆ। ਜਦੋਂ ਤੁਹਾਡੇ ਕੋਲੋਂ ਸਵਾਲ ਪੁੱਛਿਆ ਜਾਂਦਾ, ਤੁਸੀਂ ਪੀਟੀਸੀ ਤੇ ਹੋ, ਤੁਸੀਂ ਅਕਾਲੀ ਦਲ ਤੋਂ, ਮੁੱਦੇ ਏਦਾਂ ਘੁਮਾ ਕੇ ਕਦੇ ਬੀਬਾ ਜੀ ਬਾਰੇ ਬੋਲ ਦੇਣਾ, ਕਦੇ ਪ੍ਰਧਾਨ ਜੀ ਬਾਰੇ ਬੋਲ ਦੇਣਾ, ਕਦੇ ਕਿਸੇ ਬਾਰੇ। ਹੁਣ ਅਸੀਂ ਕਹਿੰਦੇ ਵੀ ਕਾਕਾ ਤੈਨੂੰ ਮੁੱਦਿਆਂ ਤੇ ਰੱਖਾਂਗੇ, ਮੁੱਦਿਆਂ ਤੇ ਆਉਣਾ ਪਊ, ਅਸੀਂ ਇੱਧਰ ਉੱਧਰ ਨਹੀਂ ਬੋਲਣ ਦੇਣਾ ਤੈਨੂੰ।
ਬਿਲਕੁਲ ਜੀ, ਇਹ ਹਾਲਾਤ ਇੱਥੇ ਦੇ ਇਹ ਬਣੇ ਹੋਏ ਆ ਕਿ ਇਹਨਾਂ ਦਾ ਕਹਿਣਾ ਕਿ ਜਿਹੜੇ ਮੁੱਦੇ ਨੂੰ ਸਾਈਡ ਤੇ ਜਿਹੜਾ ਕੀਤਾ ਜਾਂਦਾ, ਕਿਉਂਕਿ ਲਗਾਤਾਰ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ। ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਮੈਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ ਬੀਬਾ ਹਰਸਿਮਰਤ ਕੌਰ ਨੂੰ ਬੋਲਣਾ ਚਾਹੁੰਦਾ ਸੀ, ਪਰ ਉਹ ਅੱਜ ਇਸਤਰੀ ਅਕਾਲੀ ਦਲ ਦੀਆਂ ਬੀਬੀਆਂ ਦੇ ਸਾਹਮਣੇ ਆਵੇ, ਪੰਜਾਬ ਪੁਲਿਸ ਦਾ ਸਹਾਰਾ ਨਾ ਲਵੇ, ਸਾਹਮਣੇ ਆ ਕੇ ਬੀਬੀਆਂ ਨਾਲ ਗੱਲ ਕਰੇ।
ਬਿਲਕੁਲ ਜੀ, ਇਹ ਬੀਬੀਆਂ ਦਾ ਕਹਿਣਾ ਕਿ ਸੀਐਮ ਭਗਵੰਤ ਮਾਨ ਨੂੰ ਜੇਕਰ ਬੀਬੀਆਂ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹਨਾਂ ਦਾ ਸਾਹਮਣਾ ਕਰਨ ਲਈ ਵੀ ਤਿਆਰ ਰਹਿਣਾ ਚਾਹੀਦਾ ਸੀ। ਅੱਜ ਵੱਡੇ ਪੁਲਿਸ ਪ੍ਰਸ਼ਾਸਨ ਲਾ ਕੇ ਇੱਥੇ ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਅੱਗੇ ਜਵਾਬ ਦੇਣ ਲਈ, ਉਹਨਾਂ ਨਾਲ ਗੱਲ ਕਰਨ ਲਈ ਕੋਠੀ ਵੱਲ ਵੱਧ ਰਹੀਆਂ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਧਰਨਿਆਂ ਚੋਂ ਦੇਖੋ ਵੀਰੇ, ਧਰਨੇ ਦੇਣਾ ਹੱਕ ਹੈ ਸਾਡਾ, ਧਰਨਾ ਦੇਣਾ ਸਾਡਾ ਹੱਕ ਹੈਗਾ।
ਹਾਂਜੀ,
ਇਹ ਧਰਨੇ ਰੋਕਦੇ ਨੇਗੇ। ਧਰਨੇ ਦੇ ਕੇ ਹੁਣ ਅਸੀਂ ਗੋਲੀਆਂ ਤਾਂ ਨਹੀਂ ਚਲਾਉਣ ਲੱਗੇ ਹੈਗੇ। ਅਸੀਂ ਧਰਨੇ ਦੇ ਕੇ ਇੱਥੇ ਆਰਾਮ ਨਾਲ ਸ਼ਾਂਤੀ ਨਾਲ ਬੈਠ ਕੇ ਆਪਦੀਆਂ ਮੰਗਾਂ ਨੇ। ਬਾਕੀ ਇਹ ਜਿਹੜਾ ਅਬਾਤਾਵਾ ਬੋਲਿਆ ਜਾਂਦਾ ਇਹ ਬੰਦ ਕਰਨ। ਇਹ ਚੁਟਕਲੇ ਵਟਕਲੇ ਹੁਣ ਨਹੀਂ ਸੁਣਨੇ ਹੈਗੇ। ਇੱਕ ਸਾਲ ਰਹਿ ਗਿਆ, ਕੁਛ ਕਰਕੇ ਦਿਖਾਓ। ਜਿਹੜੇ ਇਹ ਕਹਿੰਦੇ ਨੇ ਨਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਪੁੱਠਾ ਬੋਲਦੇ ਨੇ, ਸੁਖਬੀਰ ਬਾਦਲ ਜੀ ਨੂੰ ਪੁੱਠਾ ਬੋਲਦੇ ਨੇ, ਉਹਨਾਂ ਦੇ ਮੁਕਾਬਲੇ ਜਿਤਾ ਕੇ ਦੇਖੇ। ਲੋਕ ਤਾਂ ਉਹਨਾਂ ਨੂੰ ਹੁਣ ਵੀ ਜਿੰਨਾ ਇਹਨਾਂ ਨੇ ਨਾ ਬ੍ਰੇਨ ਵਾਸ਼ ਕੀਤਾ ਸੀ ਉਹਨਾਂ ਦਾ, ਪਰ ਅੱਜ ਲੋਕਾਂ ਨੇ ਫੇਰ ਮੰਨ ਲਿਆ। ਦੇਖੋ ਲੋਕ ਤਾਂ ਫੇਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੈਣਗੇ, ਕਿਵੇਂ ਹਟਾ ਲੈਣਗੇ, ਕਿਵੇਂ ਦਿਲਾਂ ਚੋਂ ਕੱਢ ਲੈਣਗੇ? ਖੇਤਰੀ ਪਾਰਟੀ ਖੇਤਰੀ ਹੁੰਦੀ ਆ, ਆਪਦਾ ਮਾਰੂ ਸ਼ਾਮੇ ਸਿੱਟੂ। ਆਪਦੇ ਸਾਡੇ ਨਾਲ ਖੜੇ ਨੇ, ਦਿੱਲੀ ਵਾਲੇ ਸਾਡਾ ਹਾਲ ਨਹੀਂ ਪੁੱਛਦੇ, ਸਾਨੂੰ ਸੜਕਾਂ ਤੇ ਰੋਲ ਰੱਖਿਆ। ਸਾਨੂੰ ਹੀ ਨਹੀਂ, ਹਰ ਵਰਗ ਨੂੰ, ਇਸ ਦੇਖੋ ਟੀਚਰਾਂ ਨੂੰ, ਸਾਰਿਆਂ ਨੂੰ, ਕਿਸਾਨਾਂ ਨੂੰ, ਇਹ ਸਾਰਿਆਂ ਨੂੰ ਰੋਲ ਰੱਖਿਆ।
ਬਿਲਕੁਲ ਜੀ, ਸਾਰਿਆਂ ਨੂੰ ਰੋਲ ਨੇ। ਕੀ ਕਹਿਣਾ
ਮੋਬਾਈਲ ਡਿੱਗੇ, ਬੀਬੀਆਂ ਦੇ ਵਾਲੀਆਂ ਡਿੱਗ ਪਈਆਂ ਕੰਨਾਂ 'ਚ,
ਮੋਬਾਈਲ ਗਿਰ ਗਏ।
ਤੁਸੀਂ ਦੇਖੋਗੇ ਇੱਥੇ ਇਸ ਟਾਈਮ ਜਿਹੜੀ ਹੁਣੇ ਹੁਣੇ ਸਾਨੂੰ ਸਾਹਮਣੇ ਦੱਸਿਆ ਕਿ ਬੀਬੀਆਂ ਦੀਆਂ ਬਾਲੀਆਂ ਤੇ ਮੋਬਾਈਲ ਨੇ ਜਿਹੜੇ ਉਹ ਇੱਥੋਂ ਗਏ ਨੇ। ਆ ਹੱਥ ਦੇ ਵਿੱਚ ਤੁਸੀਂ ਇਹ ਹਾਲਾਤ ਨੇ, ਤੁਸੀਂ
ਲਾਈਆਂ ਗਈਆਂ, ਮੋਬਾਈਲ ਥੱਲੇ ਗਿਰ ਗਏ, ਮੋਬਾਈਲ ਕਿਸੇ।
ਬਿਲਕੁਲ ਜੀ, ਇੱਥੇ ਕਿਉਂਕਿ ਧੱਕਾ ਮੁੱਕੀ ਹੋਈ ਆ, ਧੱਕਾ ਮੁੱਕੀ ਦੇ ਵਿੱਚ ਕਈਆਂ ਦੀਆਂ ਬਾਲੀਆਂ ਜਾਂ ਮੋਬਾਈਲ ਨੇ ਜਿਹੜੇ ਉਹ ਗਾਇਬ ਹੋ ਚੁੱਕੇ ਨੇ।
ਇੱਕ ਹਰੀ ਸਿੰਘ ਨਲੂਆ ਹੁੰਦਾ ਸੀ ਸਰਦਾਰ, ਜਦੋਂ ਪੰਜਾਬ ਤੇ ਭੀੜ ਪਈ ਸੀਗੀ, ਉਹ ਜਦੋਂ ਹਰਸ਼ਰਨ ਕੌਰ ਜੀ ਚਿੱਠੀ ਲੈ ਕੇ ਗਏ ਸੀ ਨਾ ਉਹਨਾਂ ਕੋਲੇ, ਉਹ ਆ ਗਏ, ਉਹ ਨਾ ਬਿਮਾਰ ਪਏ ਸੀ, ਵਾਸ਼ਰੂਮ ਵੀ ਨਹੀਂ ਜਾ ਸਕਦੇ ਸੀ, ਪਰ ਜਦੋਂ ਉਹਨਾਂ ਕੋਲੇ ਚਿੱਠੀ ਪਹੁੰਚੀ, ਉਹਨਾਂ ਦਾ ਖੂਨ ਖੋਲਿਆ, ਉੱਠ ਖੜਿਆ ਪੰਜਾਬ ਦੇ ਲਈ। ਦੁਸ਼ਮਣ ਸੀ ਜਿਹੜੇ ਭਜਾ ਤੇ, ਪਰ ਇੱਕ ਦੂਜੇ ਪਾਸੇ ਸਾਡਾ ਸੀਐਮ ਆ, ਜਦੋਂ ਪੰਜਾਬ ਤੇ ਭੀੜ ਪੈਂਦੀ ਹੈ ਤਾਂ ਇਹ ਮੰਜੇ ਤੇ ਜਾ ਕੇ ਪੈ ਜਾਂਦਾ, ਕਦੇ ਕੋਈ ਹੋਰ ਚੋਚਲੇ ਕਰਨ ਲੱਗ ਜਾਂਦੇ ਨੇ ਇਹ।
ਬਿਲਕੁਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਤਨੀ ਨੇ ਨਾ ਕਿਹਾ ਸੀ ਕਿ ਅਸੀਂ ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ, ਫਿਰ ਅਸੀਂ ਵੋਟਾਂ ਲੈਣ ਜਾਵਾਂਗੇ।
ਜੀ ਹਰਗੋਬਿੰਦ ਜੀ, ਕਿਉਂਕਿ ਲਗਾਤਾਰ ਇਦਾਂ ਦੇ ਬਿਆਨਬਾਜ਼ੀ ਜਦੋਂ ਵੀ ਫੇਰ ਉਹੀ ਗੱਲ ਆ ਜਾਂਦੀ ਹੈ, ਕਿਉਂਕਿ ਹੜ੍ਹਾਂ ਦਾ ਮੁੱਦਾ ਹਸਪਤਾਲ ਦੇ ਵਿੱਚ ਜਾ ਕੇ ਠੰਡਾ ਹੋ ਗਿਆ ਤੇ ਹੁਣ ਨਵੇਂ ਮੁੱਦੇ ਨੇ, ਭਾਵੇਂ ਇਸਤਰੀਆਂ ਨੂੰ 1000 ਰੁਪਈਆ ਦੇਣ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਰਾਸ਼ਨ ਕਾਰਡ ਵਗੈਰਾ ਵੀ ਕੱਟੇ ਗਏ ਆ, ਤੁਸੀਂ ਇਸਤਰੀ ਵਿੰਗ ਵੱਲੋਂ ਕਿੱਦਾਂ ਦੀ ਜਿਹੜੀ ਅੱਗਲੀ ਰਣਨੀਤੀ ਹੈਗੀ ਹੈ?
ਸਾਡੀ ਰਣਨੀਤੀ ਇਹੀ ਹੈ ਕਿ ਮੈਂ ਬਾਰ-ਬਾਰ ਦੱਸ ਚੁੱਕੀ ਹਾਂ ਵੀ ਅਸੀਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਮੁੱਦਿਆਂ ਤੇ ਲੈ ਕੇ ਆਵਾਂਗੇ। 1000 ਰੁਪਈਆ ਬੀਬੀਆਂ ਮੰਗਣਗੀਆਂ, ਇਹਨਾਂ ਨੂੰ ਦੇਣਾ ਪਊਗਾ। ਬੀਬੀਆਂ ਦਾ ਜਿਹੜਾ 2500 ਰੁਪਈਆ ਪੈਨਸ਼ਨ ਇਹਨਾਂ ਨੂੰ ਦੇਣੀ ਪਊਗੀ, ਕੱਟੇ ਕਾਰਡ ਬਹਾਲ ਕਰਨੇ ਪੈਣਗੇ, 51,000 ਰੁਪਈਆ ਸ਼ਗਨ ਸਕੀਮ ਦੇਣੀ ਪਊ। ਬਾਦਲ ਸਾਹਿਬ ਹੁੰਦੇ ਸੀ, ਹੜ੍ਹ ਆ ਜਾਂਦੇ ਕੋਈ, ਵੈਸੇ ਉਹਨਾਂ ਦੇ ਆਇਆ ਹੁੰਦਾ ਕਦੇ ਹੜ੍ਹ ਨਹੀਂ ਆਏ ਸੀ, ਕਦੇ ਮੀਂਹ ਆ ਜਾਂਦਾ, ਸੇਮ ਆ ਜਾਂਦੀ, ਉਹ ਕੱਚਾ ਕੋਠਾ ਡਿੱਗ ਪਿਆ ਕੋਈ ਕੁਛ ਵੀ, ਉਹਦਾ ਪੈਸੇ, ਚੋਣੀਆਂ ਦੇ ਪੈਸੇ, ਫਸਲ ਦੇ ਪੈਸੇ, ਉਹ ਸਾਰਾ ਕੁਝ ਹੁੰਦਾ ਸੀ shiromaniakalidal ਦੀ ਸਰਕਾਰ ਵੇਲੇ। ਇਹਨਾਂ ਨੇ ਕੀ ਕੀਤਾ ਕਿ ਤੁਸੀਂ ਫਲੱਡ ਆਇਆ, ਤੁਸੀਂ ਡਰਾਮਾ ਕਰਿਆ, ਮੈਂ ਤਾਂ ਜਹਾਜ਼ ਇਹਨਾਂ ਲਈ ਛੱਡ ਰਿਹਾ ਜੀ। ਜਹਾਜ਼ ਕੀ ਛੱਡਿਆ, ਚਾਰ ਥੈਲੀਆਂ ਆਟੋ 'ਚ ਰੱਖ ਕੇ ਲਿਆਏ, ਜਹਾਜ਼ ਤੇ ਲੱਦ ਲੀਆਂ, ਉਹ ਵੀ ਪਾਣੀ 'ਚ ਸੁੱਟ ਕੇ ਮੁੜ ਕੇ ਜਹਾਜ਼ ਜਿਹੜਾ ਆਪਦੇ ਆਪ ਲੈ ਗਏ। ਫੇਰ ਕਹਿੰਦੇ ਮੁੱਖ ਮੰਤਰੀ ਬਿਮਾਰ ਹੋ ਗਿਆ ਜੀ, ਉਹ ਤਾਂ ਕਾਰ ਤੇ ਜਾਂਦਾ ਸੀ ਤਾਂ ਬਿਮਾਰ ਹੋ ਗਿਆ। ਵੇ ਭਰਾਵਾ, ਤੂੰ ਤਾਂ ਆਮ ਘਰ ਦਾ ਮੁੰਡਾ ਸੀ, ਠੀਕ ਹੈ, ਤੂੰ ਕਦੋਂ ਤੋਂ ਜਹਾਜ਼ਾਂ ਤੇ ਚੜਨ ਵਾਲਾ ਹੋ ਗਿਆ? ਤੂੰ ਕਹਿੰਦਾ ਸੀ ਮੈਂ ਤਾਂ ਕਿਸਾਨ ਦਾ ਪੁੱਤ ਆ, ਮੈਂ ਤਾਂ ਬੰਨਿਆਂ ਤੇ ਖੜਨ ਵਾਲਾ। ਬੰਨਿਆਂ ਤੇ ਕੌਣ ਖੜਿਆ? ਸਰਦਾਰ ਸੁਖਬੀਰ ਸਿੰਘ ਬਾਦਲ। ਬੰਨਿਆਂ ਤੇ ਵੱਟਾਂ ਤੇ ਕੌਣ ਖੜਿਆ? ਸੁਖਬੀਰ ਸਿੰਘ ਬਾਦਲ। ਬੰਨਾਂ ਤੇ ਕੌਣ ਖੜਿਆ? ਸੁਖਬੀਰ ਸਿੰਘ ਬਾਦਲ। ਲੋਕਾਂ ਨੂੰ ਸਹਾਇਤਾ ਕਿਹਨੇ ਦਿੱਤੀ? ਸੁਖਬੀਰ ਸਿੰਘ ਬਾਦਲ ਨੇ। ਇਹ ਡਰਾਮੇਬਾਜ਼ ਜਿਹੜਾ ਲੋਕਾਂ ਨੂੰ ਬੁੱਧੂ ਬਣਾ ਕੇ ਮੈਂ ਆਮ ਘਰ ਦਾ ਮੁੰਡਾ, ਮੈਂ ਫਲਾਨਾ, ਹਸਪਤਾਲ ਪੈ ਗਿਆ ਜਾ ਕੇ। ਸੋ ਪੰਜਾਬ ਡੁੱਬ ਗਿਆ, ਪੰਜਾਬ ਹੜ੍ਹ ਗਿਆ। ਅੱਜ ਵੀ ਕਾਕਾ ਖੇਤਾਂ 'ਚ ਜਾ, ਹਜੇ ਖੇਤਾਂ 'ਚ ਪਾਣੀ ਖੜਾ, ਪਾਣੀ ਫੇਰ ਆ ਗਿਆ, ਖੇਤ ਕਾਲੇ ਹੋ ਗਏ, ਘਰ ਲੋਕਾਂ ਦੇ ਡਿੱਗ ਪਏ ਆ। ਜਿਹੜੀ ਧੁੱਪ ਹੈ ਨਾ, ਮੈਂ ਪਿੰਡਾਂ 'ਚ ਜਾ ਕੇ ਆਈ ਆ, ਫਿਰੋਜ਼ਪੁਰ, ਫਾਜ਼ਿਲਕਾ, ਸਾਡੇ ਵੇਂਦਿਆਂ ਵੇਂਦਿਆਂ ਕੋਠੇ ਧੜਾ ਧੜ ਡਿੱਗੇ ਆ ਲੋਕਾਂ ਦੇ, ਬਿਮਾਰੀਆਂ ਪੈ ਗਈਆਂ, ਔਰਤਾਂ ਦਾ ਬੁਰਾ ਹਾਲ ਹੈ, ਪੀਣ ਵਾਲਾ ਪਾਣੀ ਨਹੀਂ ਹੈਗਾ ਘਰਾਂ 'ਚ, ਜਿਹੜਾ ਮੋਟਰਾਂ ਦਾ ਪਾਣੀ ਸੀ ਖਰਾਬ ਹੋ ਗਿਆ। ਸੋ ਇੰਨੀ ਲੋੜ ਹੈ ਪੰਜਾਬ ਨੂੰ ਮੁੱਖ ਮੰਤਰੀ ਦੀ। ਮੁੱਖ ਮੰਤਰੀ ਉਧਰ ਧਿਆਨ ਦੇ, ਇਹ ਸਲਾਹਾਂ ਨਾ ਦੇ ਕਿ ਬੀਬਾ ਹਰਸਿਮਰਤ ਕੌਰ ਚੌਂਕੀਆਂ ਲਾਵੇ। ਮੈਨੂੰ ਤਾਂ ਸ਼ਰਮ ਆਉਂਦੀ ਹੈ ਵੀ ਅਸੀਂ ਇਹਨੂੰ ਮੁੱਖ ਮੰਤਰੀ ਬਣਾਇਆ। ਗੁਰੂਆਂ ਪੀਰਾਂ ਦੀ ਧਰਤੀ ਸਾਡੀ, ਇਹ ਚੌਂਕੀਆਂ ਫਲਾਨਾ ਢਿਉਂਕਾ। ਮੈਂ ਤੂੰ ਖੁਦ ਹੀ ਸ਼ਰਮ ਮੰਨ, ਮੈਂ ਬੋਲ ਕੀ ਰਿਹਾ। ਮੈਂ ਫੇਰ ਕਹਿਣੀ ਹੈ, ਮੈਨੂੰ ਖੁਦ ਨਹੀਂ ਪਤਾ ਨਸ਼ੇ ਦੇ ਵਿੱਚ ਧੁੱਤ ਹੋ ਕੇ ਮੈਂ ਬੋਲ ਕੀ ਦਿੰਨਾ। ਉਹ ਸ਼ਰਾਬੀ ਨਹੀਂ ਹੁੰਦੇ ਜਿਹੜੇ ਉਹ ਬੋਲੀ ਜਾਂਦੇ ਅਵਲਾ ਸਵਲਾ, ਇਹ ਉਹ ਕੰਮ ਹੈ।
ਬਿਲਕੁਲ ਜੀ, ਇਹ ਅੱਜ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਸਤਰੀ ਵਿੰਗ, shiromaniakalidal ਦਾ ਇਸਤਰੀ ਵਿੰਗ ਹੈ ਜਿਹੜਾ, ਉਹ ਇੱਥੇ ਰੋਸ ਦੇ ਲੈ ਕੇ ਆਇਆ, ਕਿਉਂਕਿ ਲਗਾਤਾਰ ਜਿਹੜੀ ਸ਼ਬਦਾਵਲੀ ਹੈ ਉਹ ਬੋਲੀ ਜਾ ਰਹੀ ਹੈ। ਭੱਦੀ ਸ਼ਬਦਾਵਲੀ ਤੋਂ ਜਿਹੜੀ ਉਹ ਤੋਂ ਮਾਫੀ ਮੰਗਾਉਣ ਦੇ ਲਈ ਨਹੀਂ, ਇਹਨਾਂ ਦਾ ਕਹਿਣਾ ਕਿ ਜਿਹੜਾ ਸੰਘਰਸ਼ ਹੈ ਉਹ ਤਿੱਖਾ ਹੋਊਗਾ। ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਲਗਾਤਾਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਮੁੱਖ ਮੰਤਰੀ ਭਗਵੰਤ ਮਾਨ ਅਸਤੀਫਾ ਦਿਓ, ਪੰਜਾਬ ਸਰਕਾਰ ਮੁਰਦਾਬਾਦ ਦੇ ਜਿਹੜੇ ਜਿੰਨੇ ਵੀ ਤੁਸੀਂ ਦੇਖੋ ਤਖਤੀਆਂ ਦੇ ਵਿੱਚ ਗਰੀਬਾਂ ਦੇ ਰਾਸ਼ਨ ਕਾਰਡ ਬਹਾਲ ਕਰੋ ਤੇ ਗਰੀਬਾਂ ਦੇ ਰਾਸ਼ਨ ਕਾਰਡ।
ਠੀਕ ਹੈ ਗੁਰਦਰਸ਼ਨ, ਮੈਂ ਆਉਂਗੀ ਤੁਹਾਡੇ ਕੋਲ। ਫਿਲਹਾਲ ਦੇ ਲਈ ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਦੇ ਲਈ ਸ਼ੁਕਰੀਆ। ਸੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸੀਐਮ ਦੀ ਕੋਠੀ ਤੋਂ ਸਾਹਮਣੇ ਦੀਆਂ ਅਸੀਂ ਤੁਹਾਨੂੰ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਅੱਗੇ ਕੀ ਕੁਝ ਤਸਵੀਰ ਬਣੇਗੀ, ਉਹ ਵੀ ਅਸੀਂ ਤੁਹਾਨੂੰ ਵਿਖਾਵਾਂਗੇ।